cable operators ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਲਾ ਕੇ ਆਪਦਾ ਕਾਰੋਬਾਰ ਖੜਾ ਕੀਤਾ ਸੀ। ਜਿਹੜਾ ਬੰਦਾ ਉਹਨਾਂ ਨੂੰ ਖੋਹਣ ਲੱਗਿਆ ਹੋਇਆ ਹੈ, ਉਹ ਇਕੱਲਾ ਐਮਐਲਏ ਨਹੀਂ, ਉਹ ਸਰਕਾਰ ਦਾ ਫੁੱਫੜ ਹੈ।
ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਨਾ, ਜੰਗਲ ਰਾਜ ਵਾਲਾ, ਉਹਦੇ ਹੱਥ ਬੰਦੇ ਦਾ ਵੱਢਤਾ, ਆਪਰੇਟਰ ਦਾ ਧੱਕਾ, ਜਿੰਨਾ ਜੋ ਚੀਜ਼ਾਂ ਹੋ ਰਹੀਆਂ ਨੇ। ਐਮਐਲਏ ਸਨੌਰ ਦੇ ਉੱਤੇ ਸਿੱਧੇ ਤੌਰ ਤੇ ਇਸ ਚੀਜ਼ ਦੇ ਇਲਜ਼ਾਮ ਲੱਗਦੇ ਨੇ ਔਰ ਡਾਕੂਮੈਂਟਸ ਵੀ ਇਸ ਤਰ੍ਹਾਂ ਦੇ ਜਿਹੜੇ ਸਾਹਮਣੇ ਲਗਾਤਾਰ ਆ ਰਹੇ ਨੇ।
ਬਾਂਹ ਵੱਢੀ ਗਈ ਬੰਦੇ ਦੀ, ਮੈਂ ਵੀ ਦੇਖੀ ਉਹ ਸੀਸੀਟੀਵੀ ਦੀ ਫੁਟੇਜ। ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਪੁਲਿਸ ਪਰਚਾ ਨਹੀਂ ਦਰਜ ਕਰਦੀ, ਤੇ ਫਿਰ ਤੁਸੀਂ ਕੀ ਸੋਚ ਸਕਦੇ ਹੋ ਇੱਕ ਇਕੱਲਾ ਐਮਐਲਏ ਇਨਵੋਲਵਡ ਹੈ ਇਹਦੇ ਵਿੱਚ?
ਹੂੰ
ਚਾਹੇ ਮੁੱਖ ਮੰਤਰੀ ਨੂੰ ਪੁੱਛ ਲਓ, ਚਾਹੇ ਇਹਨਾਂ ਦੇ ਕਿਸੇ ਮੰਤਰੀ ਨੂੰ ਪੁੱਛ ਲਓ ਪਟਿਆਲੇ ਆਏ ਨੂੰ।
ਹੂੰ
ਮੈਂ ਹੁਣੇ ਸਟੇਟਮੈਂਟਸ ਦੇਖ ਰਿਹਾ ਸੀ, ਉਹ ਜੋੜੇ ਮਾਜਰੇ ਦੀ ਵੀ ਸਟੇਟਮੈਂਟ ਸੀ ਕਿ CABLE ਇਸ਼ੂ ਨਾਲ ਪਠਾਨ ਮਾਜਰੇ ਦਾ ਕੋਈ ਲੈਣਾ ਦੇਣਾ ਨਹੀਂ।
ਹੂੰ
ਜਿਹੜੀ ਕੰਪਨੀ ਦਾ ਰੌਲਾ ਉੱਥੇ ਪਟਿਆਲੇ, ਉਹਦਾ ਨਾਂ ਹੈਗਾ ਜੀ Red Sprout Media Private Limited. ਤਿੰਨ ਨਵੰਬਰ ਦੋ ਹਜ਼ਾਰ ਤੇਈ ਚ ਹੀ ਹੁਣ ਕੰਪਨੀ ਤਾਜ਼ਾ ਬਣੀ ਹੈ।
ਜਦ ਜਦੋਂ ਤੋਂ ਰੌਲੇ ਸ਼ੁਰੂ ਹੋਏ।
ਜਦੋਂ ਜਦੋਂ ਤੋਂ CABLE ਤੇ ਅੱਖ ਪੈ ਗਈ, ਉਦੋਂ ਹੀ ਨਾਲ ਦੀ ਨਾਲ ਕੰਪਨੀ ਰਜਿਸਟਰ ਹੋਈ।
ਹੂੰ
Director name Harmeet Singh, father's name Hardev Singh, village Pathan Majra, email Harmeet Pathan Majra at Gmail dot com. ਹੁਣ ਇਹਦਾ ਜਵਾਬ ਫਿਰ ਮੁੱਖ ਮੰਤਰੀ ਕੀ ਦੇਣਗੇ? ਦਫ਼ਤਰ ਤੋੜੇ ਜਾਂਦੇ ਆ, ਦਫ਼ਤਰਾਂ ਦੇ ਵਿੱਚੋਂ ਲੁੱਟ ਖਸੁੱਟ ਹੁੰਦੀ ਹੈ, ਜਿਹੜੇ ਕਾਰੋਬਾਰ ਦਾ ਸਮਾਨ ਹੈ cable operators ਦਾ ਵਿੱਚ ਪਿਆ,
ਗੋਲੀ ਚੱਲਦੀ,
ਗੋਲੀ ਚੱਲਦੀ ਹੈ, ਵੈਂਡਲਿਜ਼ਮ ਹੁੰਦੀ ਹੈ, ਲੁੱਟ ਖਸੁੱਟ ਹੁੰਦੀ ਹੈ।
ਹੂੰ
ਤੇ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਕਿਵੇਂ ਪੁਲਿਸ ਗੋਡੇ ਟੇਕ ਗਈ ਹੈ ਜਮਾਂ ਇਹੋ ਜਿਹੇ ਗੈਰ ਕਾਨੂੰਨੀ ਆਰਡਰਾਂ ਦੇ ਸਾਹਮਣੇ।
ਹੂੰ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ ਪੁਲਿਸ।
ਮੈਂ ਤਾਂ ਵਰੁਣ ਸ਼ਰਮੇ ਵਰਗੇ ਅਫਸਰਾਂ ਤੇ ਹੈਰਾਨ ਹੈ ਜੀ ਕਿ ਇਹ ਵਰਦੀ ਪਾਉਂਦੇ ਐ, ਇਹਨਾਂ ਨੂੰ ਕੋਈ ਵਰਦੀ ਦੀ ਮਾਨ ਮਰਿਆਦਾ ਦੀ ਆਪਦੀ ਦੀ ਕੋਈ ਇਹਨਾਂ ਨੂੰ ਸੋਚ ਨਹੀਂ ਹੈ।
ਹੂੰ
ਕਹਿੰਦਾ ਮੈਂ ਚਾਹੁੰਦਾ ਕਿ ਜਿਹੜੀ ਸਿਵਿਆਂ ਦੀ ਅੱਗ ਹੈ ਉਹ ਘਟੇ ਤੇ ਚੁੱਲ੍ਹੇ ਦੀ ਅੱਗ ਵਧੇ, ਤੇ ਚੁੱਲ੍ਹੇ ਤੇ ਤਾਂ ਕੋਲੇ ਕੱਢ ਲਏ ਤੂੰ ਸਾਰਿਆਂ ਦੇ, ਅੱਗ ਕਿਹਦੇ ਨਾਲ, ਸਵਾਹ ਨਾਲ ਬਲਣੀ ਆ ਉੱਥੇ?
ਚੁੱਲ੍ਹੇ ਦੇ ਵਧੇ।
ਤੁਸੀਂ ਕਹਿੰਦੇ ਹੋ ਮੈਂ ਪੌਣੇ ਤਿੰਨ ਕਰੋੜ ਬੰਦਾ ਮੁੱਖ ਮੰਤਰੀ ਬਣਾਤਾ, ਇੱਥੇ ਰੋਜ਼ ਫਿਰ ਤੁਹਾਡੇ ਮੁੱਖ ਮੰਤਰੀ ਕੁੱਟੇ ਜਾਂਦੇ ਆ, ਉਹਦੇ ਤੇ ਪੁਲਿਸ ਐਕਸ਼ਨ ਕਿਉਂ ਨਹੀਂ ਲੈਂਦੀ? ਯਾਰ ਤੁਹਾਡੇ ਬੰਦੇ ਤਾਂ ਬਿਜ਼ਨਸਾਂ ਤੇ ਕਬਜ਼ੇ ਕਰੀ ਜਾਂਦੇ ਇੱਥੇ, ਤੇ ਪੰਜਾਬ ਚ ਆਊ ਕੌਣ? ਆਪਦਾ ਬਿਜ਼ਨਸ ਕਮਾਉਣ ਵਾਸਤੇ ਆਊਗਾ? ਸਾਰੀ ਇੰਡਸਟਰੀ ਤੁਹਾਡੀ ਯੂਪੀ ਕਿਉਂ ਜਾ ਰਹੀ ਹੈ?
ਦਸ ਤੋਂ ਪੰਦਰਾਂ ਹਜ਼ਾਰ ਵਾਲੇ ਨੇ ਜਿਹੜੇ ਅੱਗੇ ਕਰਿੰਦੇ, ਜਿਹੜੇ ਬਹੁਤ ਕੰਮ ਕਰਦੇ ਨੇ, ਤਾਂ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਇਹ ਇਹ ਜ਼ੁਲਮ ਹੀ ਹੈ ਇੱਕ ਤਰ੍ਹਾਂ ਦਾ।
ਬ੍ਰਦਰ, ਦਸ ਤੋਂ ਪੰਦਰਾਂ ਹਜ਼ਾਰ ਰੁਪਈਆ, ਠੀਕ ਹੈ, ਉਸੇ ਦੇ ਵਿੱਚ ਉਹਨਾਂ ਨੇ ਆਪਦੇ ਘਰ ਦਾ ਸਿਸਟਮ ਚਲਾਉਣਾ, ਉਸੇ 'ਚ ਬੱਚਿਆਂ ਦੀ ਫੀਸ ਜਾਣੀ ਹੈ, ਉਸੇ 'ਚ ਬਜ਼ੁਰਗ ਮਾਂ ਮਾਂ ਪਿਓ ਦੀ ਦਵਾਈ ਆਉਣੀ ਹੈ।
ਹੂੰ ਹੂੰ ਹੂੰ
ਤੁਸੀਂ ਉਹਨਾਂ ਦਾ ਕੰਮ ਬੰਦ ਕਰ ਦਿਓਗੇ, ਮਾਂ ਪਿਓ ਦੀ ਦਵਾਈ ਕਿੱਥੋਂ ਆਊ, ਬੱਚੇ ਕਿੱਥੋਂ ਪੜ੍ਹਨਗੇ? ਉਹ ਕਹਿੰਦੇ ਅਸੀਂ ਸ਼ਿਕਸ਼ਿਤ ਪੰਜਾਬ ਬਣਾਉਣਾ ਹੈ।
ਇਹ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਜਿਹਨੇ ਜ਼ੁਲਮ ਕੀਤਾ ਉਹਨੂੰ ਤਾਂ ਸਜ਼ਾ ਮਿਲਣੀ ਮਿਲਣੀ ਹੈ, ਜਿਹਨੇ ਜ਼ੁਲਮ ਦੇ ਵਿੱਚ ਜਿਹੜਾ ਭਾਗੀਦਾਰ ਹੋਵੇ, ਜਿਹੜਾ ਉਸ ਜ਼ੁਲਮ ਨੂੰ ਰਿਪੋਰਟ ਹੋਣ ਤੇ ਉਹਦੇ ਤੇ ਕਾਰਵਾਈ ਨਾ ਸਹੀ ਕਰੇ, ਕਾਨੂੰਨ ਮੁਤਾਬਕ ਨਾ ਚੱਲੇ, ਉਸ ਜ਼ੁਲਮ ਦਾ ਭਾਗੀਦਾਰ ਉਹ ਵੀ ਹੁੰਦਾ ਹੈ। ਮੈਂ ਤਾਂ ਕਹਿੰਦਾ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਘੜੀਸਣਾ ਚਾਹੀਦਾ। ਸਿਆਸੀ ਬੰਦਿਆਂ ਨੂੰ ਤਾਂ ਚਲੋ ਵਾਰੀ ਆਉਣੀ ਆਉਣੀ ਹੈ, ਪਰ ਜਿਹੜੇ ਅਫਸਰ ਵਰੁਣ ਸ਼ਰਮੇ ਵਰਗੇ, ਜਿਹੜੇ ਸਰਕਾਰ ਦੇ ਹੱਥ ਟੋਕੇ ਬਣ ਕੇ, ਹੱਥ ਟੋਕੇ ਦਾ ਕੀ, ਮੈਂ ਤਾਂ ਕਹਿੰਦਾ ਉਦੋਂ ਵੀ ਗਾਂਹ ਟੱਪ ਕੇ ਜਿਹੜੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰਦੇ ਆ, they should all be brought to book. ਪਟਿਆਲੇ 'ਚ ਇਸ ਕਰਕੇ ਫਰਕ ਹੈ ਗਗਨ ਜੀ ਕਿ ਉੱਥੇ ਜਿਹੜਾ ਬੰਦਾ ਇਸ ਕੰਮ ਦੇ ਵਿੱਚ ਕੇਬਲ ਦੇ ਧੰਦੇ ਤੇ ਜਿਹੜੇ ਲੋਕਾਂ ਨੇ ਆਪਦੀ ਖੂਨ ਪਸੀਨੇ ਦੀ ਕਮਾਈ ਨਾਲ ਛੋਟੇ-ਛੋਟੇ cable operators ਨੇ ਤੀਹ ਤੀਹ ਪੈਂਤੀ ਪੈਂਤੀ ਸਾਲ ਲਾ ਕੇ ਆਪਦਾ ਕਾਰੋਬਾਰ ਖੜਾ ਕੀਤਾ ਸੀ, ਜਿਹੜਾ ਬੰਦਾ ਉਹਨਾਂ ਨੂੰ ਖੋਹਣ ਲੱਗਿਆ ਹੋਇਆ ਉਹ ਇਕੱਲਾ ਐਮਐਲਏ ਨਹੀਂ, ਉਹ ਸਰਕਾਰ ਦਾ ਫੁੱਫੜ ਹੈ।
ਹੂੰ ਹੂੰ ਹੂੰ
ਇਸ ਕਰਕੇ ਕਿ ਪਟਿਆਲੇ ਦੇ ਵਿੱਚ ਜੰਗਲ ਰਾਜ ਜ਼ਿਆਦੇ ਹੈ। ਬਾਕੀ ਤੁਸੀਂ ਤੁਸੀਂ ਵੀ ਪੰਜਾਬੀ ਹੋ, ਆਪਾਂ ਵੀ ਜਾਣਦੇ ਹਾਂ, ਪਰਿਵਾਰਾਂ 'ਚ ਜਿਹੜਾ ਫੁੱਫੜ ਹੁੰਦਾ ਨਾ ਉਹਦੀ ਬੜੀ ਅਹਿਮੀਅਤ ਹੁੰਦੀ ਹੈ।
ਹੂੰ ਹੂੰ
ਪੁਰਾਣੇ ਸਮੇਂ 'ਚ ਫੁੱਫੜ ਨੂੰ ਰੁੱਸਣ ਨਹੀਂ ਦਿੰਦੇ ਹੁੰਦੇ ਸੀ ਵਿਆਹ ਵਿਊ ਵੇਲੇ, ਤੇ ਇਹ ਤਾਂ ਸਰਕਾਰ ਦਾ ਫੁੱਫੜ ਬਣਿਆ ਖੜਾ।
ਹੂੰ ਹੂੰ
ਜਿਹੜਾ ਬੰਦਾ ਇਹ ਕਹਿੰਦਾ ਹੋਵੇ ਕਿ ਮੈਂ ਮੁੱਖ ਮੰਤਰੀ ਦੀ ਘਰ ਵਾਲੀ ਦਾ ਫੁੱਫੜ ਹਾਂ, ਤੇ ਫਿਰ ਤੁਸੀਂ ਇਹ ਤਾਂ ਸਮਝ ਸਕਦੇ ਹੋ ਜਦੋਂ ਜਿਵੇਂ ਅੰਗਰੇਜ਼ੀ 'ਚ ਕਹਿ ਦਈਏ ਨਾ ਬਜ਼ਰਕ ਹੋ ਜਾਵੇ, ਤੇ ਫਿਰ ਉਹ ਕਿਸ ਹੱਦ ਤੱਕ ਜਾ ਸਕਦਾ, ਇਹ ਆਪਾਂ ਸਾਰੇ ਦੇਖ ਰਹੇ ਹਾਂ।
ਹੂੰ ਹੂੰ ਹੂੰ
ਤੁਸੀਂ ਇਹ ਵੇਖੋ ਜੀ, ਦਫ਼ਤਰ ਤੋੜੇ ਜਾਂਦੇ ਆ, ਦਫ਼ਤਰਾਂ ਦੇ ਵਿੱਚੋਂ ਲੁੱਟ ਖਸੁੱਟ ਹੁੰਦੀ ਹੈ, ਲੋਕਾਂ ਜਿਹੜੇ ਕਾਰੋਬਾਰ ਦਾ ਸਮਾਨ ਹੈ cable operators ਦਾ ਵਿੱਚ ਪਿਆ, ਗੋਲੀ ਚੱਲਦੀ ਹੈ, ਵੈਂਡਲਿਜ਼ਮ ਹੁੰਦੀ ਹੈ, ਲੁੱਟ ਖਸੁੱਟ ਹੁੰਦੀ ਹੈ।
ਹੂੰ ਗੋਲੀ ਚੱਲਦੀ ਹੈ,
ਜਿਵੇਂ ਤੁਸੀਂ ਜ਼ਿਕਰ ਕੀਤਾ, ਬਾਂਹ ਵੱਢੀ ਗਈ ਬੰਦੇ ਦੀ, ਮੈਂ ਵੀ ਦੇਖੀ ਉਹ ਸੀਸੀਟੀਵੀ ਦੀ ਫੁਟੇਜ।
ਹੂੰ
ਉਹ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਪੁਲਿਸ ਪਰਚਾ ਨਹੀਂ ਦਰਜ ਕਰਦੀ, ਤੇ ਫਿਰ ਤੁਸੀਂ ਕੀ ਸੋਚ ਸਕਦੇ ਹੋ ਇੱਕ ਇਕੱਲਾ ਐਮਐਲਏ ਇਨਵੋਲਵਡ ਹੈ ਇਹਦੇ ਵਿੱਚ?
ਹੂੰ ਹੂੰ
ਨਹੀਂ, ਇਹ ਸ਼ੈ ਬਿਲਕੁਲ ਉੱਪਰੋਂ, ਮੈਂ ਮੈਂ ਨਹੀਂ ਬੋਲ ਰਿਹਾ, ਇਹ ਪੰਜਾਬ ਦਾ ਹਰ ਕੇਬਲ ਆਪਰੇਟਰ ਅੱਜ ਇਹ ਗੱਲ ਕਰ ਰਿਹਾ।
ਹੂੰ
ਇਹ ਸ਼ੈ ਸਰਕਾਰ ਦੀ ਸੀਐਮ ਹਾਊਸ ਤੋਂ ਸ਼ੈ, ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ। ਤੇ ਤੁਸੀਂ ਇਹ ਵੇਖੋ, ਜਿਹੜੀ ਦੁੱਖ ਦੀ ਗੱਲ ਹੈ ਤੇ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਕਿਵੇਂ ਪੁਲਿਸ ਗੋਡੇ ਟੇਕ ਗਈ ਹੈ ਜਮਾਂ ਇਹੋ ਜਿਹੇ ਗੈਰ ਕਾਨੂੰਨੀ ਆਰਡਰਾਂ ਦੇ ਸਾਹਮਣੇ।
ਹੂੰ ਹੂੰ ਹੂੰ
ਪਟਿਆਲੇ ਦਾ ਐਸਐਸਪੀ, ਮੈਨੂੰ ਕੋਈ ਗੁਰੇਜ਼ ਨਹੀਂ ਨਾਂ ਲੈਣ 'ਚ, ਵਰੁਣ ਸ਼ਰਮਾ ਆਈਪੀਐਸ ਆਫੀਸਰ, ਮੈਂ ਹੈਰਾਨ ਹੈ ਕਿੰਨੀ ਕੁ ਪਰਮਾਤਮਾ ਦੀ ਕਿਰਪਾ ਹੋਈ ਹੋਣੀ ਹੈ ਕਿ ਇਸ ਯੰਗ ਏਜ 'ਚ ਬੰਦਾ ਆਈਪੀਐਸ ਬਣ ਜਾਵੇ, ਤੇ ਅੱਜ ਸਰਕਾਰ ਦੇ ਸਾਹਮਣੇ ਗੋਡੇ ਟੇਕ ਕੇ ਬਹਿ ਗਿਆ।
ਹੂੰ ਹੂੰ
The weakest S S P I have seen. ਮੈਨੂੰ ਵੀ ਵੀਹ ਸਾਲ ਹੋ ਗਏ ਇਸ ਕੰਮ ਦੇ ਵਿੱਚ, ਸਭ ਤੋਂ ਕਮਜ਼ੋਰ।
ਐਸਐਸਪੀ ਜੇ ਕੋਈ ਅੱਜ ਦੀ ਘੜੀ 'ਚ ਮੈਂ ਦੇਖਿਆ ਤਾਂ ਵਰੁਣ ਸ਼ਰਮਾ ਹੈ ਪਟਿਆਲੇ ਵਾਲਾ, ਬਟ he should remember ਕਿ whatever goes around comes around. ਇਹ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਜਿਹਨੇ ਜ਼ੁਲਮ ਕੀਤਾ ਉਹਨੂੰ ਤਾਂ ਸਜ਼ਾ ਮਿਲਣੀ ਮਿਲਣੀ ਹੈ। ਜਿਹਨੇ ਜ਼ੁਲਮ ਦੇ ਵਿੱਚ ਜਿਹੜਾ ਭਾਗੀਦਾਰ ਹੋਵੇ, ਜਿਹੜਾ ਉਸ ਜ਼ੁਲਮ ਨੂੰ ਰਿਪੋਰਟ ਹੋਣ ਤੇ ਉਹਦੇ ਤੇ ਕਾਰਵਾਈ ਨਾ ਸਹੀ ਕਰੇ, ਕਾਨੂੰਨ ਮੁਤਾਬਕ ਨਾ ਚੱਲੇ, ਉਸ ਜ਼ੁਲਮ ਦਾ ਭਾਗੀਦਾਰ ਉਹ ਵੀ ਹੁੰਦਾ। He should remember that. ਕਾਨੂੰਨ ਚਾਹੇ ਕੋਈ ਵਰਦੀ ਵਾਲਾ ਹੈ, ਚਾਹੇ ਕੋਈ ਆਮ ਨਾਗਰਿਕ ਹੈ, ਚਾਹੇ ਸਾਡੇ ਹੈ, ਸਾਡੇ ਵਾਸਤੇ ਕਾਨੂੰਨ ਬਰਾਬਰ ਹੈ।
ਬਰਾਬਰ ਸਭ ਲਈ। ਹੂੰ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ ਪੁਲਿਸ।
ਐਬਸੋਲੂਟਲੀ, ਐਬਸੋਲੂਟਲੀ ਸਰਕਾਰ ਦੇ ਫੁੱਫੜ ਦੇ ਇਸ਼ਾਰੇ ਤੇ ਚੱਲ ਰਹੀ ਹੈ, ਮੈਂ ਤਾਂ ਤੁਹਾਨੂੰ ਕਹਿ ਰਿਹਾ।
ਹੂੰ ਸਰਕਾਰੀ ਮਸ਼ੀਨਰੀ ਦੀ ਵਰਤੋਂ। ਹੂੰ ਹੂੰ ਹੂੰ
ਇਹਦੇ 'ਚ ਕੀ ਦੋ ਰਾਵਾਂ ਹੈ ਜੀ? ਤੁਸੀਂ ਮੈਨੂੰ ਦੱਸੋ ਜੀ, ਸੀਸੀਟੀਵੀ ਦੇ ਵਿੱਚ ਬੰਦੇ ਦਾ ਹੱਥ ਵੱਢੀ ਜਾਂਦੇ ਆ ਤੇ ਪੁਲਿਸ ਪਰਚਾ ਨਹੀਂ ਦਰਜ ਕਰ ਰਹੀ, ਕਿਉਂ ਨਹੀਂ ਕਰ ਰਹੀ ਜੀ?
ਹੂੰ ਹੂੰ
F I R, what is an F I R? First information report.
ਹੂੰ
ਮੈਂ ਟ੍ਰਿਬਿਊਨ ਦੇ ਵਿੱਚ ਖਬਰ ਪੜ੍ਹੀ ਸੀ, ਇਹ ਕੱਲ ਕੇ ਪਰਸੋਂ ਲੱਗੀ ਸੀ ਕਿ ਐਫ ਆਈ ਆਰ ਇਸ ਕਰਕੇ ਪੁਲਿਸ ਕਹਿੰਦੇ ਅਸੀਂ ਰਜਿਸਟਰ ਨਹੀਂ ਕਰ ਰਹੇ ਕਿ ਅਸੀਂ ਅਜੇ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਯਾਰ, ਸੀਸੀਟੀਵੀ 'ਚ ਬੰਦੇ ਦੀ ਬਾਂਹ ਲਾਹਤੀ, ਤੁਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਨਹੀਂ ਰਜਿਸਟਰ ਕਰ ਰਹੇ। ਸੁਪਰੀਮ ਕੋਰਟ ਦਾ ਆਰਡਰ ਹੈ, ਕਾਨੂੰਨ ਇਹ ਕਹਿੰਦਾ ਹੈ ਕਿ ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਆ ਜਾਵੇ ਉਹ ਰਿਪੋਰਟ ਦਰਜ ਕਰੋ, ਫਰਸਟ ਇਨਫੋਰਮੇਸ਼ਨ ਰਿਪੋਰਟ।
ਹੂੰ
ਜਿਹੜੀ ਇਨਵੈਸਟੀਗੇਸ਼ਨ ਕਰਨੀ ਹੈ ਉਹ ਤੋਂ ਬਾਅਦ ਕਰੋ।
ਹੂੰ
ਪਰ ਪੁਲਿਸ ਤਾਂ ਬਿਲਕੁਲ ਉਹੀ ਨਾ, ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ, ਗੋਡੇ ਟੇਕ ਗਏ। ਮੈਂ ਤਾਂ ਵਰੁਣ ਸ਼ਰਮੇ ਵਰਗੇ ਅਫਸਰਾਂ ਤੇ ਹੈਰਾਨ ਹੈ ਜੀ ਕਿ ਇਹ ਵਰਦੀ ਪਾਉਂਦੇ ਐ, ਇਹਨਾਂ ਨੂੰ ਕੋਈ ਵਰਦੀ ਦੀ ਮਾਨ ਮਰਿਆਦਾ ਦੀ ਆਪਦੀ ਦੀ ਕੋਈ ਇਹਨਾਂ ਨੂੰ ਸੋਚ ਨਹੀਂ ਹੈ।
ਹੂੰ ਹੂੰ
ਇੱਕ ਆਈਪੀਐਸ ਦੀ ਵਰਦੀ ਪਾਈ ਹੈ ਤੁਸੀਂ, ਖਾਕੀ ਪਾਈ ਹੈ, ਇਹ ਇਹੋ ਜਿਹੀ ਅਫਸਰਾਂ ਨੇ ਵੀ ਪਾਈ ਹੈ ਜਿਨ੍ਹਾਂ ਨੇ ਬੜੀ ਲੋਕ ਸੇਵਾ ਦੇ ਵਿੱਚ ਚੰਗੇ ਕੰਮ ਕੀਤੇ ਹੈ।
ਹੂੰ
They are a blot on the police force.
ਹੂੰ M L A Sanaur ਦੇ ਉੱਤੇ ਸਿੱਧੇ ਤੌਰ ਤੇ ਇਸ ਚੀਜ਼ ਦੇ ਇਲਜ਼ਾਮ ਲੱਗਦੇ ਨੇ ਔਰ ਡਾਕੂਮੈਂਟਸ ਵੀ ਇਸ ਤਰ੍ਹਾਂ ਦੇ ਜਿਹੜੇ ਸਾਹਮਣੇ ਲਗਾਤਾਰ ਆ ਰਹੇ ਨੇ, ਇਹਦੇ ਇਹਦੇ ਬਾਰੇ ਕੀ ਕਮੈਂਟ ਕਰਦੇ ਹੋ?
ਦੇਖੋ, ਮੈਂ ਸਰਕਾਰ ਦੀ ਕੰਪਲਿਸਿਟੀ ਦੀ ਗੱਲ ਕਰਦਾ ਇਹਦੇ 'ਚ, ਕਿਵੇਂ ਸਾਰੀ ਸਰਕਾਰ ਰਲੀ ਰਲੀ ਹੋਈ ਹੈ।
ਹੂੰ
ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਕਿ ਮੁੱਖ ਮੰਤਰੀ ਦੇ ਘਰ ਚੋਂ ਆਰਡਰ ਹੁੰਦੇ ਆ ਇਹਦੇ।
ਹੂੰ
ਤੁਸੀਂ ਇਹ ਵੇਖੋ, ਚਾਹੇ ਮੁੱਖ ਮੰਤਰੀ ਨੂੰ ਪੁੱਛ ਲਓ, ਚਾਹੇ ਇਹਨਾਂ ਦੇ ਕਿਸੇ ਮੰਤਰੀ ਨੂੰ ਪੁੱਛ ਲਓ ਪਟਿਆਲੇ ਆਏ ਨੂੰ।
ਹੂੰ
ਮੈਂ ਹੁਣੇ ਸਟੇਟਮੈਂਟਸ ਦੇਖ ਰਿਹਾ ਸੀ, ਉਹ ਜੌੜੇ ਮਾਜਰੇ ਦੀ ਵੀ ਸਟੇਟਮੈਂਟ ਸੀ ਕਿ CABLE ਇਸ਼ੂ ਨਾਲ ਪਠਾਨ ਮਾਜਰੇ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ
He is not involved at all.
ਹੂੰ
ਜਿੱਥੋਂ ਤੱਕ ਮੇਰੀ ਨੌਲੇਜ ਹੈ, ਇਹ ਇਹੀ ਐਫੀਡੇਵਿਟ ਇਹਨਾਂ ਨੇ ਕੋਰਟ 'ਚ ਵੀ ਦਿੱਤਾ ਕਿ ਸਾਡਾ ਐਮਐਲਏ ਬਿਲਕੁਲ ਇਨਵੋਲਵਡ ਨਹੀਂ ਹੈ।
ਹੂੰ ਹੂੰ
ਪਰ ਜਿਹੜੀ ਪੇਪਰ ਟ੍ਰੇਲ ਹੈ ਨਾ, ਇਲੈਕਟ੍ਰੋਨਿਕ ਟ੍ਰੇਲ ਹੈ, ਉਹਨੂੰ ਤੁਸੀਂ ਮਿਟਾ ਨਹੀਂ ਸਕਦੇ।
ਹੂੰ ਹੂੰ
ਆ ਮੈਂ ਮੈਨੂੰ ਸਾਡੇ CABLE ਵਾਲਿਆਂ ਨੇ ਹੀ ਕਾਗਜ਼ ਕੱਢ ਕੇ ਦਿੱਤੇ ਆ, ਮੈਨੂੰ ਤਾਂ ਇੰਨੀ ਟੈਕਨੀਕਲੀ ਨਹੀਂ ਆਉਂਦੀ।
ਹੂੰ
ਜਿਹੜੀ ਕੰਪਨੀ ਦਾ ਰੌਲਾ ਉੱਥੇ ਪਟਿਆਲੇ, ਉਹਦਾ ਨਾਂ ਹੈਗਾ ਜੀ
ਹੂੰ
Red Sprout Media Private Limited, ਇਹੀ ਹੈ ਨਾ ਕੰਪਨੀ ਜਿਹੜੀ ਜਿਹਦੇ ਤੇ ਜ- ਦੂਜੇ ਆਪਰੇਟਰਸ ਨੂੰ ਕੁੱਟ ਮਾਰ ਕਰਕੇ, ਧਮਕਾ ਕੇ ਉਹਨਾਂ ਦੇ ਕਾਰੋਬਾਰ ਖੋਹਣ ਦੀ ਗੱਲ ਕੀਤੀ ਜਾ ਰਹੀ ਹੈ?
ਹੂੰ ਹੂੰ ਹੂੰ
ਇਹੀ ਹੈ ਨਾ ਜੀ? ਹੁਣ ਇਸ ਕੰਪਨੀ ਦਾ ਡਾਇਰੈਕਟਰ ਕੌਣ ਹੈ? Company's name Red Sprout Media Private Limited. ਇਹ company information R O C, Registrar of Companies ਚੋਂ ਲਿੱਤੀ ਗਈ ਹੈ।
ਹੂੰ
ਇਹਦਾ ਤੁਸੀਂ ਇਹ ਵੇਖੋ, ਰਜਿਸਟ੍ਰੇਸ਼ਨ ਨੰਬਰ ਆ ਗਿਆ। ਰਜਿਸਟ ਕਦੋਂ ਇਨਕੋਰਪੋਰੇਟ ਹੋਈ ਇਹ ਕੰਪਨੀ? ਤਿੰਨ ਗਿਆਰਾਂ ਦੋ ਹਜ਼ਾਰ ਤੇਈ, ਤਿੰਨ ਨਵੰਬਰ ਦੋ ਹਜ਼ਾਰ ਤੇਈ ਚ ਹੀ ਹੁਣ ਕੰਪਨੀ ਤਾਜ਼ਾ ਬਣੀ ਹੈ।
ਜਦੋਂ- ਜਦੋਂ ਤੋਂ ਰੌਲੇ ਸ਼ੁਰੂ ਹੋਏ।
ਜਦੋਂ ਤੋਂ CABLE ਤੇ ਅੱਖ ਪੈ ਗਈ, ਉਦੋਂ ਹੀ ਨਾਲ ਦੀ ਨਾਲ ਕੰਪਨੀ ਰਜਿਸਟਰ ਹੋਈ। ਕੰਪਨੀ ਦਾ ਰਜਿਸਟਰਡ ਐਡਰੈਸ ਹੈ ਜੀ house number ਪੰਜਾਹ, Sunny Enclave, Devigarh Road, Patiala. ਇਹਦਾ ਡਾਇਰੈਕਟਰਸ ਡਾਇਰੈਕਟਰ ਆਇਡੈਂਟੀਫਿਕੇਸ਼ਨ ਨੰਬਰ ਇੰਨਾ, name Harmeet Singh, father's name Hardev Singh, village Pathan Majra, email Harmeet Pathan Majra at gmail dot com। ਹੁਣ ਇਹਦਾ ਜਵਾਬ ਫਿਰ ਮੁੱਖ ਮੰਤਰੀ ਕੀ ਦੇਣਗੇ? ਰੈੱਡ ਸਪਰਾਊਟ ਦੇ ਜਿਹੜੇ On record ਹੈ ਜੀ।
ਕਿਉਂਕਿ ਔਨ ਰਿਕਾਰਡ ਸਭ ਨੇ ਇਹੀ ਕਿਹਾ ਕਿ ਕਿ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ, ਪਰ ਕਾਗਜ਼ ਹੋ- ਬੋਲਦੇ ਨੇ, ਸੱਚ ਬੋਲਦੇ ਨੇ।
ਮੈਂ ਉਹੀ ਕਹਿ ਰਿਹਾ ਨਾ ਜੀ। ਮੈਂ ਉਹੀ ਗੱਲ ਕਰ ਰਿਹਾ ਕਿ ਮੁੱਖ ਮੰਤਰੀ ਔਨ ਰਿਕਾਰਡ ਕਹਿੰਦਾ ਕਿ ਸਾਡਾ ਐਮਐਲਏ ਇਨਵੋਲਵਡ ਨਹੀਂ ਹੈ, ਸਰਕਾਰ ਔਨ ਰਿਕਾਰਡ ਕਹਿੰਦੀ ਹੈ ਸਾਡਾ ਐਮਐਲਏ ਇਨਵੋਲਵਡ ਨਹੀਂ ਹੈ, ਇਹਨਾਂ ਦੇ ਮੰਤਰੀ ਜਾ ਕੇ ਉੱਥੇ ਐਮਐਲਏ ਦੀ ਡਿਫੈਂਸ ਕਰਦੇ ਆ, ਤੇ ਫਿਰ ਇਹ ਕਿਹਨੂੰ ਮਿਸਲੀਡ ਕਰ ਰਹੇ, ਕਿਉਂ ਕਰ ਰਹੇ ਹੈ? ਇੰਨਾ ਕੁਝ ਇੱਕ ਐਮਐਲਏ ਨੂੰ ਪ੍ਰੋਟੈਕਟ ਕਰਨ ਵਾਸਤੇ ਕਿਉਂ ਕੀਤਾ ਜਾ ਰਿਹਾ ਹੈ? ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦੇ ਫੁੱਫੜ ਜੀ ਆ ਉਹ, ਇਸ ਕਰਕੇ ਸਾਰੀ ਸਰਕਾਰ ਉਹਨਾਂ ਨੂੰ ਬਚਾਉਣ ਵਾਸਤੇ ਲੱਗੀ ਹੋਈ ਹੈ। ਹੁਣ ਤੁਸੀਂ ਇਹ ਵੇਖੋ, ਫਿਰ ਇਹ ਕਹਿਣਗੇ ਆਹ ਕੰਪਨੀ ਹੈ, ਕਿੱਥੋਂ ਤੱਕ ਲੋਕਾਂ ਨੇ ਕਾਗਜ਼ ਕੱਢੇ ਆ। ਦੇਖੋ, ਇਸ ਕੰਪਨੀ ਨੇ ਜਿਹੜੀਆਂ ਪਰਚੇਜ਼ਸ ਕੀਤੀਆਂ CABLE ਦੇ ਮਟੀਰੀਅਲ ਦੀਆਂ, ਆ ਉਹਦੇ ਈ-ਵੇ ਬਿਲਸ ਨੇ।
ਹੂੰ
Red Sprout Media Private Limited Delhi ਤੋਂ ਪਰਚੇਜ਼ ਕੀਤੀ, ਆਹ ਤਰੀਕ ਨੂੰ ਪਰਚੇਜ਼ ਹੋਈ, ਆ ਪਟਿਆਲੇ ਆਈ, ਇੰਨੀ ਰਕਮ ਦੀ ਪਰਚੇਜ਼ ਹੋਈ। ਆ ਗਾਜ਼ੀਆਬਾਦ ਤੋਂ ਪਰਚੇਜ਼ ਕੀਤੀ ਰੈੱਡ ਸਪਰਾਊਟ ਲਿਮਟਿਡ ਨੇ, ਇੰਨੇ ਦੀ ਪਰਚੇਜ਼, ਇੰਨਾ ਬਿੱਲ ਨੰਬਰ, ਸਾਰੀ ਡਿਟੇਲ। ਆ ਗੌਤਮ ਬੁੱਧ ਨਗਰ ਤੋਂ ਪਰਚੇਜ਼ ਹੋਈ। ਇਹ ਸਾਰਾ ਕੁਝ ਲੋਕ ਤਾਂ ਕੱਢੀ ਬੈਠੇ ਆ, ਫਿਰ ਤੁਸੀਂ ਕਿਵੇਂ ਲੁਕਾਓਗੇ?